ਭਾਲੋਗੇ ਤਾਂ ਵਚਨ ਦੇ ਵਿੱਚ ਲਿਖਿਆ, ਪਰਮੇਸ਼ਵਰ ਨੇ ਕਿਹਾ ਮੈਂ ਤੁਹਾਨੂੰ ਲੱਭ ਪਵਾਂਗਾ। ਹਾਲੇਲੂਇਆ। ਔਰ ਕਹਿੰਦਾ ਜਦ ਤੁਸੀਂ ਮੈਨੂੰ ਪੁਕਾਰੋਗੇ, ਮੇਰੇ ਕੋਲ ਤੁਸੀਂ ਪ੍ਰਾਰਥਨਾ ਕਰੋਗੇ ਤੇ ਮੈਂ ਤੁਹਾਡੀ ਸੁਣਾਂਗਾ। ਹਾਲੇਲੂਇਆ। ਤੇ ਅੱਜ ਜਦੋਂ ਆਪਾਂ ਇੱਥੇ ਪ੍ਰਾਰਥਨਾ ਕਰਨੀ ਆ, ਪਰਮੇਸ਼ਵਰ ਦੇ ਕੋਲ ਅੱਜ ਤੁਸੀਂ ਪ੍ਰਾਰਥਨਾ ਕਰਨੀ ਆ ਔਰ ਪਰਮੇਸ਼ਵਰ ਨੇ ਸੁਣ ਲੈਣੀ ਆ। ਪ੍ਰਾਰਥਨਾ ਕਿਵੇਂ ਕਰਨੀ ਆ? ਪੂਰੇ ਦਿਲ ਦੇ ਨਾਲ। ਹਾਲੇਲੂਇਆ। ਇਦਾਂ ਨਹੀਂ ਕਿ ਥੋੜਾ ਜਿਹਾ ਦਿਲ ਜਿਹੜਾ ਆ ਉਹ ਘਰੇ ਸਮਾਨ ਸਾਂਭਣ ਗਿਆ, ਥੋੜਾ ਜਿਹਾ ਦਿਲ ਬਾਹਰ ਤੁਰਿਆ ਫਿਰਦਾ, ਥੋੜਾ ਜਿਹਾ ਦਿਲ ਇੱਧਰ ਉੱਧਰ ਗੈਰ ਹਾਜ਼ਰ। ਪੂਰੇ ਦਿਲ ਦੇ ਨਾਲ, ਸਾਰੇ ਦਿਲ ਦੇ ਨਾਲ ਪ੍ਰਾਰਥਨਾ ਕਰਨੀ ਆ। ਤੁਸੀਂ ਪ੍ਰੋਪਰ ਤਰੀਕੇ ਨਾਲ ਪ੍ਰਾਰਥਨਾ ਦੇ ਸਮੇਂ ਵਿੱਚ ਹਾਜ਼ਰ ਹੋਣੇ ਚਾਹੀਦੇ ਆ। ਬਹੁਤੀ ਵਾਰੀ ਪ੍ਰਾਰਥਨਾ ਕਿਉਂ ਨਹੀਂ ਸੁਣੀ ਜਾਂਦੀ? ਪ੍ਰਾਰਥਨਾ ਕਰਨ ਤਾਂ ਬੈਠਦੇ ਆ ਪਰ ਪੂਰੀ ਤਰ੍ਹਾਂ ਪ੍ਰਾਰਥਨਾ ਨਹੀਂ ਕਰਦੇ। ਮਨ ਪੂਰਾ ਪ੍ਰਾਰਥਨਾ ਦੇ ਵਿੱਚ ਨਹੀਂ ਹੁੰਦਾ, ਮਨ ਗੈਰ ਹਾਜ਼ਰ ਹੁੰਦਾ ਆ। ਸਰੀਰ ਪ੍ਰਾਰਥਨਾ ਦੇ ਵਿੱਚ ਬੈਠਾ ਆ ਪਰ ਮਨ ਦੀ ਹਾਜ਼ਰੀ ਨਹੀਂ ਆ। ਪ੍ਰਾਰਥਨਾ ਇੱਕ ਆਤਮਿਕ ਕੰਮ ਆ, ਸਰੀਰਕ ਕੰਮ ਨਹੀਂ ਆ। ਤੁਸੀਂ ਤੁਰਿਆ ਫਿਰਦਿਆਂ ਵੀ ਪ੍ਰਾਰਥਨਾ ਕਰ ਸਕਦੇ ਆ, ਤੁਸੀਂ ਬੈਠ ਕੇ ਵੀ ਪ੍ਰਾਰਥਨਾ ਕਰ ਸਕਦੇ ਆ, ਪਰ ਜੇ ਤੁਸੀਂ ਤੁਰਿਆ ਫਿਰਦਿਆਂ ਪ੍ਰਾਰਥਨਾ ਕਰਦੇ ਆ, ਮਨ ਹਾਜ਼ਰ ਨਹੀਂ ਆ, ਨਾ ਤੁਰੇ ਫਿਰਦਿਆਂ ਵਾਲੀ ਸੁਣ ਹੋਣੀ ਪ੍ਰਾਰਥਨਾ ਤੇ ਨਾ ਬੈਠ ਕੇ ਕੀਤੀ ਹੋਈ ਪ੍ਰਾਰਥਨਾ ਸੁਣ ਹੋਣੀ ਆ। ਪਰ ਜੇ ਪੂਰੇ ਮਨ ਦੇ ਨਾਲ ਦਿਲ ਤੋਂ ਪ੍ਰਾਰਥਨਾ ਕਰ ਰਹੇ ਆ, ਉਹ ਤੁਰੇ ਫਿਰਦਿਆਂ ਕੀਤੀ ਹੋਈ ਪ੍ਰਾਰਥਨਾ ਵੀ ਸੁਣੀ ਜਾਣੀ ਆ ਤੇ ਬੈਠ ਕੇ ਕੀਤੀ ਹੋਈ ਪ੍ਰਾਰਥਨਾ ਵੀ ਸੁਣੀ ਜਾਣੀ ਆ। ਜਦੋਂ ਮਨੁੱਖ ਬਿਪਤਾ ਦੇ ਵਿੱਚ ਹੁੰਦਾ ਕਿ ਉਦੋਂ ਸਾਹਮਣੇ ਵਾਲੇ ਨੂੰ ਕਹਿੰਦਾ 2 ਮਿੰਟ ਪਾਸੇ ਹੋ ਜਾ, ਮੈਨੂੰ ਚੌਂਕੜੀ ਮਾਰ ਕੇ ਬੈਠ ਲੈਣ ਦੇ, ਮੈਨੂੰ ਗੋਡੇ ਟੇਕ ਲੈਣ ਦੇ। ਵੀ ਸਾਹਮਣੇ ਤੁਹਾਡੇ ਕੋਈ ਬਿਪਤਾ ਆ ਤੇ ਤੁਹਾਡੇ ਕੋਲੇ ਟਾਈਮ ਹੀ ਨਹੀਂ ਹੁੰਦਾ ਗੋਡੇ ਟੇਕਣ ਜੋਗਾ। ਤੁਸੀਂ ਹੋ ਸਕਦਾ ਉਸ ਵੇਲੇ ਕਿਸੇ ਚੀਜ਼ ਦੇ ਵਿੱਚ ਫਸੇ ਹੋਵੋ, ਤੁਸੀਂ ਲਟਕ ਰਹੇ ਹੋ ਸਕਦੇ ਆ, ਤੁਸੀਂ ਅੱਗ ਵਿੱਚ ਹੋ ਸਕਦੇ ਆ, ਤੁਸੀਂ ਗਲਤ ਮਨੁੱਖਾਂ ਦੇ ਹੱਥਾਂ ਦੇ ਵਿੱਚ ਹੋ ਸਕਦੇ ਆ, ਪਤਾ ਨਹੀਂ ਕਿਵੇਂ ਦੀ ਅਵਸਥਾ ਵਿੱਚ ਹੋ ਸਕਦੇ ਆ। ਸੋ ਉੱਥੇ ਤੁਹਾਡੇ ਕੋਲੇ ਪ੍ਰਾਰਥਨਾ ਕਰਨ ਦੀ ਪੋਜੀਸ਼ਨ ਨਹੀਂ ਬਣਾਉਣ ਦਾ ਟਾਈਮ ਹੁੰਦਾ ਕਿ ਮੈਂ ਤਾਂ ਜੀ ਗੋਡੇ ਟੇਕ ਕੇ ਹੀ ਪ੍ਰਾਰਥਨਾ ਕਰਾਂਗਾ ਤਾਂ ਹੀ ਸੁਣੀ ਜਾਏਗੀ। ਪੂਰੇ ਦਿਲ ਨਾਲ ਕੀਤੀ ਹੋਈ ਪ੍ਰਾਰਥਨਾ ਸੁਣੀ ਜਾਂਦੀ ਹੈ। ਹਾਲੇਲੂਇਆ। ਉਸ ਵੇਲੇ ਜਦੋਂ ਤੁਸੀਂ ਸੱਚੇ ਦਿਲ ਤੋਂ ਪਰਮੇਸ਼ਵਰ ਨੂੰ ਪੁਕਾਰਦੇ ਹੋ ਤਾਂ ਪ੍ਰਭੂ ਇਹ ਨਹੀਂ ਦੇਖਦੇ ਕਿ ਤੂੰ ਹੱਥ ਧੋ ਕੇ ਨਹੀਂ ਮੈਨੂੰ ਆਵਾਜ਼ ਮਾਰੀ, ਤੂੰ ਮੂੰਹ ਧੋ ਕੇ ਨਹੀਂ ਮੈਨੂੰ ਆਵਾਜ਼ ਮਾਰੀ, ਤੂੰ ਚੌਂਕੜੀ ਮਾਰ ਕੇ ਆਵਾਜ਼ ਨਹੀਂ ਮਾਰੀ, ਤੂੰ ਗੋਡਿਆਂ ਭਾਰ ਹੋ ਕੇ ਆਵਾਜ਼ ਨਹੀਂ ਮਾਰੀ।
ਪ੍ਰਭੂ ਉਸ ਵੇਲੇ, ਅਸਲ ਵਿੱਚ ਪ੍ਰਭੂ ਦੇ ਕੰਨਾਂ ਤੱਕ ਆਵਾਜ਼ ਹੀ ਉਹ ਪਹੁੰਚਦੀ ਆ ਜਿਹੜੀ ਦਿਲ ਤੋਂ ਨਿਕਲਦੀ ਆ। ਸੋ ਫਸਟ ਆਫ ਆਲ, ਸਭ ਤੋਂ ਪਹਿਲਾਂ ਜਦੋਂ ਵੀ ਪ੍ਰਾਰਥਨਾ ਕਰਨੀ ਤਾਂ ਮਨ ਨਾਲ ਪ੍ਰਾਰਥਨਾ ਕਰਨੀ ਆ। ਪੂਰੇ ਮਨ ਤੋਂ ਪੁਕਾਰੋ ਪਰਮੇਸ਼ਵਰ ਨੂੰ, ਫਾਰਮੈਲਿਟੀ ਨਹੀਂ ਕਰਨੀ। ਹਾਂ, ਸਟਾਰਟਿੰਗ ਦੇ ਵਿੱਚ ਜ਼ਰੂਰ ਸਾਨੂੰ ਫਾਰਮੈਲਿਟੀ ਕਰਨੀ ਪੈਂਦੀ ਆ। ਜਿਵੇਂ ਨਿੱਕਾ ਨਿਆਣਾ ਜਦੋਂ ਸਕੂਲ ਲਾਈਦਾ ਆ ਤੇ ਉਹ ਸੌਖਾ ਹੀ ਨਹੀਂ ਜਾਂਦਾ ਸਕੂਲ ਨੂੰ, ਕਿੰਨੇ ਬਹਾਨੇ ਬਣਾਉਂਦਾ। ਕਦੀ ਕਹਿੰਦਾ ਮੇਰਾ ਢਿੱਡ ਦੁਖਦਾ, ਕਦੀ ਕਹਿੰਦਾ ਸਿਰ ਦੁਖਦਾ, ਕਦੀ ਕੁਛ, ਕਦੀ ਕੁਛ, ਕਦੀ ਕਹਿੰਦਾ ਮੈਡਮ ਮਾਰਦੀ ਆ ਉੱਥੇ ਮੈਨੂੰ, ਪਤਾ ਨਹੀਂ ਕਿੰਨਾ ਕੁਛ, ਬਹੁਤ ਬਹਾਨੇ ਲਾਉਂਦਾ ਆ। ਫਿਰ ਰੋਂਦਾ ਵੀ ਆ, ਚੀਜ਼ਾਂ ਚੱਕ ਚੱਕ ਮਾਰਦਾ। ਕਦੀ ਕਹਿੰਦਾ ਉੱਥੇ ਜਿਹੜੇ ਮੇਰੇ ਨਾਲ ਬੈਂਚ ਤੇ ਬਹਿੰਦੇ ਉਹ ਮੈਨੂੰ ਪਰੇਸ਼ਾਨ ਕਰਦੇ ਆ, ਕਦੀ ਕਿਸੇ ਦਾ ਨਾਂ ਲਾਉਂਦਾ, ਕਦੀ ਕਿਸੇ ਦਾ। ਕੀ ਤੁਸੀਂ ਉਹਨੂੰ ਸਕੂਲ ਜਾਣ ਤੋਂ ਉਠਾ ਲੈਂਦੇ ਹੋ? ਨਹੀਂ। ਇਸੇ ਤਰ੍ਹਾਂ ਸ਼ੁਰੂਆਤ ਦੇ ਵਿੱਚ ਜਦੋਂ ਤੁਸੀਂ ਪ੍ਰਾਰਥਨਾ ਕਰਨ ਬੈਠਦੇ ਹੋ ਤਾਂ ਮਨ ਕਹਿੰਦਾ ਲੈ ਤੈਨੂੰ ਡਰ ਲੱਗਦਾ ਆ, ਤੇਰੀਆਂ ਲੱਤਾਂ ਦੁਖਣ ਡਈਆਂ, ਤੇਰਾ ਢਿੱਡ ਦੁਖਣ ਡਿਆ, ਤੈਨੂੰ ਵਾਸੀਆਂ ਆਉਣ ਡਈਆਂ ਆ, ਤੂੰ ਜਦੋਂ ਹੀ ਪ੍ਰਾਰਥਨਾ 'ਚ ਬੈਠਦਾ ਆ ਚੀਜ਼ਾਂ ਤੈਨੂੰ ਦਿਖਣ ਲੱਗ ਜਾਂਦੀਆਂ ਆ। ਤਾਂ ਫਿਰ ਇਨਸਾਨ ਪ੍ਰਾਰਥਨਾ 'ਚ ਬਹਿਣਾ ਬੰਦ ਕਰ ਦਿੰਦਾ। ਜਿਵੇਂ ਸਕੂਲ ਜਾਣਾ ਬੰਦ ਨਹੀਂ ਕਰਦੇ ਤਾਂ ਕੀ ਹੁੰਦਾ, ਥੋੜੇ ਦਿਨਾਂ ਦੇ ਬਾਅਦ ਉਹੀ ਟੀਚਰਸ, ਉਹੀ ਕਲਾਸ ਦੇ ਬੱਚੇ, ਸਾਰੀਆਂ ਚੀਜ਼ਾਂ ਬਹੁਤ ਜ਼ਿਆਦਾ ਪਸੰਦ ਆਉਣ ਲੱਗ ਜਾਂਦੀਆਂ। ਤੇ ਫਿਰ ਤਾਂ ਇਦਾਂ ਨਿਆਣਿਆਂ ਨੂੰ ਹੁੰਦਾ ਵੀ ਸੰਡੇ ਵੀ ਕਿਉਂ ਆ ਗਿਆ। ਉਹ ਸੰਡੇ ਨੂੰ ਵੀ ਕਹਿੰਦੇ ਵੀ ਅਸੀਂ ਸਕੂਲ ਜਾਈਏ, ਕਿਉਂਕਿ ਉਹਨਾਂ ਨੂੰ ਲੱਗਦਾ ਘਰੇ ਤਾਂ ਮਾਂ ਨੇ ਸਾਰਾ ਦਿਨ ਕੰਨਾਂ ਤੇ ਠੋਕੀ ਜਾਣੀਆਂ ਵੀ ਆਹ ਕਿਉਂ ਕੀਤਾ, ਆਹ ਕਿਉਂ ਕੀਤਾ, ਸਕੂਲ ਹੀ ਬੈਟਰ ਆ ਇਹਦੇ ਨਾਲੋਂ। ਤਾਂ ਇਦਾਂ ਹੀ ਜਦੋਂ ਅਸੀਂ ਪ੍ਰਾਰਥਨਾ ਦੇ ਵਿੱਚ ਸਟਾਰਟਿੰਗ ਦੇ ਵਿੱਚ ਅਸੀਂ ਆਪਣੇ ਮਨ ਨੂੰ ਨਹੀਂ ਸੁਣਦੇ, ਰੋਂਦਾ ਕੁਰਲਾਉਂਦਾ, ਹਾੜੇ ਕੱਢਦਾ, ਬਹਾਨੇ ਲਾਉਂਦਾ, ਝੂਠ ਬੋਲਦਾ ਵੀ ਮੈਨੂੰ ਆਹ ਸਤਾਉਂਦਾ, ਉਹ ਸਤਾਉਂਦਾ, ਜਦੋਂ ਅਸੀਂ ਇਹਦੀ ਆਵਾਜ਼ ਨੂੰ ਨਹੀਂ ਸੁਣਦੇ ਪਰ ਇਹਨੂੰ ਕੰਟੀਨਿਊਲੀ ਅਸੀਂ ਉਸ ਸੈਸ਼ਨ ਦੇ ਵਿੱਚ ਲੈ ਕੇ ਬੈਠਦੇ ਹਾਂ, ਪ੍ਰਾਰਥਨਾ ਦੇ ਸੈਸ਼ਨ ਦੇ ਵਿੱਚ, ਤਾਂ ਕੀ ਹੁੰਦਾ ਫਿਰ ਪ੍ਰਾਰਥਨਾ ਦਾ ਸੈਸ਼ਨ ਤੁਹਾਡਾ ਫੇਵਰਿਟ ਸੈਸ਼ਨ ਹੋ ਜਾਂਦਾ। ਉਹੀ ਸਮਾਂ ਤੁਹਾਡਾ ਸਭ ਤੋਂ ਵਧੀਆ ਸਮਾਂ ਹੋ ਜਾਂਦਾ। ਤੁਹਾਨੂੰ ਲੱਗਦਾ ਕਿ ਥੋੜਾ ਟਾਈਮ ਵਿਹਲਾ ਆ, ਚੱਲ ਘੜੀ ਬੈਠ ਜਾਂਦੇ ਆ, ਰੱਬ ਰੱਬ ਕਰ ਲੈਂਦੇ ਆ, ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਬੈਠਦੇ ਆ। ਨਾਟਕ ਦੇਖ ਕੇ ਕੀ ਕਰਨਾ, ਫਿਲਮ ਦੇਖ ਕੇ ਕੀ ਕਰਨਾ, ਚੁਗਲੀਆਂ ਕਰਕੇ ਕੀ ਕਰਨਾ, ਇਹ ਕਿਸ ਕੰਮ ਆਉਣੀਆਂ। ਜਿਵੇਂ ਨਿਆਣੇ ਨੂੰ ਸੰਡੇ ਤੋਂ ਵੀ ਉਹਨੂੰ ਹੁੰਦਾ ਕਿ ਛੁੱਟੀ ਕਿਉਂ ਆ ਗਈ, ਇੱਦਾਂ ਹੀ ਮਨ ਨੂੰ ਹੁੰਦਾ ਕਿ ਹੋਰ ਗੱਲਾਂ ਕਿਉਂ ਕਰਨੀਆਂ, ਕਿਉਂ ਨਾ ਹੋਏ ਕਿ ਜ਼ਿਆਦਾ ਟਾਈਮ ਪਰਮੇਸ਼ਵਰ ਦੇ ਨਾਲ ਬਤੀਤ ਕੀਤਾ ਜਾਏ। ਸਟਾਰਟਿੰਗ ਈਜ਼ੀ ਨਹੀਂ ਆ, ਪਰ ਸਟਾਰਟਿੰਗ ਕਰਨੀ ਤਾਂ ਪੈਂਦੀ ਆ ਕਿ ਨਹੀਂ? ਨਿਆਣਾ ਜੇ ਜ਼ਿਆਦਾ ਵੇਰ ਦਾ ਹੋਵੇ, ਕਈ ਵਾਰੀ ਉਹ ਲੇਟਦਾ ਵੀ ਆ ਭੁੰਜੇ, ਫਿਰ ਮਾਂ ਕੀ ਕਰਦੀ ਆ? ਦੋ ਕੰਨਾਂ ਤੇ ਠੋਕ ਕੇ ਗੱਡੀ 'ਚ ਬਿਠਾ ਦਿੰਦੀ ਉਹਨੂੰ, ਕਹਿੰਦੀ ਤੈਨੂੰ ਜਾਣਾ ਪੈਣਾ ਆ, ਛਿੱਤਰ ਬਹੁਤ ਪੈਣੇ ਤੇਰੇ। ਹੈਗੀ ਕੋਈ ਮਾਂ ਇਦਾਂ ਦੀ ਬੱਚਿਆਂ ਨੂੰ ਇਦਾਂ ਭੇਜਦੀ? ਵੀ ਮੈਂ ਤਾਂ ਇਦਾਂ ਹੀ ਕਰਦੀ ਰਹੀ ਸ਼ੁਰੂ ਦੇ ਵਿੱਚ। ਮੇਰੇ ਇੱਕੋ ਨਿਆਣੇ ਨੇ ਇਦਾਂ ਕੀਤਾ ਸੀ, ਰਾਜ ਪ੍ਰਤਾਪ। ਹਮੇਸ਼ਾ ਪਹਿਲਾ ਮੰਥ ਉਹਨੇ ਸਾਨੂੰ ਰਾਤ ਨੂੰ ਦੱਸ ਕੇ ਸੌਣਾ ਵੀ ਮੈਂ ਸਵੇਰ ਨੂੰ ਜਾਣ ਲੱਗਿਆ ਰੋਣਾ ਆ, ਔਰ ਫੁੱਲ ਟਾਈਮ ਉਹਨੇ ਹੱਸਦੇ ਰਹਿਣਾ। ਜਦੋਂ ਟਾਈਮ ਹੋਣਾ ਜਾਣ ਦਾ, ਉਹਨੇ ਕਹਿਣਾ ਮੈਂ ਕਿਹਾ ਸੀ ਨਾ ਰੋਣਾ, ਹੁਣ ਮੈਂ ਰੋਣ ਲੱਗਾ, ਤੇ ਉਹਨੇ ਰੋ ਕੇ ਜਾਣਾ। ਔਰ ਕਈ ਵਾਰੀ ਉਹਨੇ ਰਾਤ ਨੂੰ ਦੱਸਣਾ ਸਵੇਰ ਨੂੰ ਨਹੀਂ ਮੈਂ ਰੋਣਾ, ਕੋਈ ਗੱਲ ਨਹੀਂ, ਤੇ ਉਸ ਦਿਨ ਉਹਨੇ ਨਹੀਂ ਰੋਣਾ। ਪਰ ਉਸ ਦੇ ਬਾਅਦ ਇੱਕ ਮਹੀਨੇ ਦੇ ਬਾਅਦ ਵਿੱਚ ਸਕੂਲ ਤੋਂ ਉਹਦਾ ਆਉਣ ਦਾ ਹੀ ਮਨ ਨਹੀਂ ਸੀ ਹੁੰਦਾ। ਗਰਮੀਆਂ 'ਚ ਛੇਤੀ ਛੁੱਟੀ ਹੋ ਜਾਂਦੀ ਸੀ, ਕਹਿੰਦਾ ਸੀ ਮੰਮਾ ਤੁਸੀਂ ਕਹਿ ਕੇ ਕਰਵਾਉਂਦੇ ਆ। ਤਾਂ ਇਦਾਂ ਹੀ ਸਾਡਾ ਮਨ ਆ, ਇਹਦੇ ਨਾਲ ਧੱਕਾ ਕਰਨਾ ਪੈਣਾ, ਜ਼ੋਰਾ ਜ਼ਰਬੀ ਕਰਨੀ ਪੈਣੀ ਸਟਾਰਟਿੰਗ ਦੇ ਵਿੱਚ। ਪਰ ਜਦੋਂ ਨਿਆਣਾ ਪੜ੍ਹ ਲਿਖ ਜਾਂਦਾ ਫਿਰ ਕੀ ਹੁੰਦਾ? ਜੇ ਉਹਨੂੰ ਕੋਈ ਜਣਾ ਸਵਾਲ ਪੁੱਛਦਾ ਆ, ਤੇਰੇ ਦੇਸ਼ ਦਾ ਪ੍ਰਧਾਨ ਮੰਤਰੀ ਕੌਣ ਆ, ਦੋ ਦੂਣੀ ਕਿੰਨੇ ਹੁੰਦੇ ਆ, ਤੇ ਕੀ ਉਹ ਕਹਿਤਾ ਖੋਲਦਾ ਆ? ਭੱਜ ਕੇ ਸਕੂਲੇ ਜਾਂਦਾ ਵੀ ਮੈਡਮ ਤੋਂ ਪੁੱਛ ਕੇ ਆਵਾਂ ਵੀ ਦੋ ਦੂਣੀ ਕਿੰਨੇ ਹੁੰਦੇ ਆ। ਪਰ ਜੇ ਉਹਨੇ ਸਕੂਲ ਅਟੈਂਡ ਕੀਤਾ ਆ, ਉਹ ਪੜ੍ਹਨ ਜਾਂਦਾ ਰਿਹਾ, ਉਹ ਝੱਟੇ ਹੀ ਕਹਿੰਦਾ ਦੋ ਦੂਣੀ ਚਾਰ ਹੁੰਦੇ ਆ। ਜਿਹੜਾ ਵੀ ਮੌਕੇ ਦਾ ਪ੍ਰਾਈਮ ਮਿਨਿਸਟਰ ਆ, ਉਹਦਾ ਨਾਮ ਉਹ ਝੱਟੇ ਹੀ ਤੁਹਾਨੂੰ ਦੱਸਦਾ ਆ। ਇਦਾਂ ਹੀ ਜਦੋਂ ਤੁਸੀਂ ਸ਼ੁਰੂ ਤੋਂ ਪ੍ਰਾਰਥਨਾ ਵਿੱਚ ਬੈਠਣ ਵਾਲੇ ਬਣ ਜਾਂਦੇ ਆ, ਤੇ ਜਦੋਂ ਤੁਹਾਡੇ ਕੋਲੇ ਸਮੱਸਿਆ ਆ ਜਾਂ ਕੋਈ ਇਹੋ ਜਿਹੀ ਸਿਚੁਏਸ਼ਨ ਆ, ਤਾਂ ਤੁਹਾਨੂੰ ਭੱਜ ਕੇ ਪ੍ਰੇਅਰ ਵਾਲੇ ਰੂਮ ਵਿੱਚ ਜਾ ਕੇ ਪ੍ਰਾਰਥਨਾ ਕਰਨ ਦੀ ਜ਼ਰੂਰਤ ਨਹੀਂ ਪੈਂਦੀ। ਤੁਸੀਂ ਉਸੇ ਥਾਂ ਤੇ ਖੜੇ ਖੜੇ ਪ੍ਰਾਰਥਨਾ ਕਰਦੇ ਔਰ ਮਸਲੇ ਹੱਲ ਹੋ ਜਾਂਦੇ ਆ ਪਰਮੇਸ਼ਵਰ ਦੇ ਅਨੁਗ੍ਰਹਿ ਦੇ ਨਾਲ, ਕਿਉਂਕਿ ਤੁਸੀਂ ਪਹਿਲਾਂ ਪ੍ਰਾਰਥਨਾ ਵਿੱਚ ਸਮਾਂ ਬਤੀਤ ਕਰ ਚੁੱਕੇ ਹੋ, ਤੁਸੀਂ ਰੂਟੀਨ ਦੇ ਵਿੱਚ ਪ੍ਰਾਰਥਨਾ ਕਰਦੇ ਹੋ। ਪਰ ਬਹੁਤ ਸਾਰੇ ਲੋਕ ਆ ਜਿਨ੍ਹਾਂ ਨੇ ਅਜੇ ਰੂਟੀਨ ਬਣਾਇਆ ਹੀ ਨਹੀਂ, ਉਹਨਾਂ ਨੇ ਆਪਣਾ ਨਿਤਨੇਮ ਨਹੀਂ ਬਣਾਇਆ ਪ੍ਰਾਰਥਨਾ ਕਰਨ ਦਾ। ਨਿਤਨੇਮ ਦਾ ਮਤਲਬ ਰੋਜ਼ ਦਾ ਨਿਯਮ। ਨਿਤ ਹੁੰਦਾ ਹਰੇਕ ਦਿਨ, ਨਿਤ ਦਿਹਾੜੇ। ਨੇਮ ਦਾ ਮਤਲਬ ਨਿਯਮ। ਅੰਗਰੇਜ਼ੀ ਚ ਇਹਨੂੰ ਕਹਿ ਸਕਦੇ ਡੇਲੀ ਰੂਟੀਨ। ਤਾਂ ਬਹੁਤ ਸਾਰੇ ਲੋਕਾਂ ਨੇ ਅਜੇ ਪ੍ਰਾਰਥਨਾ ਕਰਨ ਦਾ ਨਿਤਨੇਮ ਨਹੀਂ ਬਣਾਇਆ, ਉਹ ਰੋਜ਼ ਪ੍ਰਾਰਥਨਾ ਨਹੀਂ ਕਰਦੇ। ਇਸੇ ਲਈ ਜਦੋਂ ਬਿਪਤਾ ਵਿੱਚ ਹੁੰਦੇ ਤੇ ਉਹਨਾਂ ਨੂੰ ਸਮਝ ਹੀ ਨਹੀਂ ਆਉਂਦੀ ਵੀ ਅਸੀਂ ਕੀ ਕਰੀਏ।
ਪਰ ਜੋ ਆਪਣਾ ਨਿਜ਼ਮ ਬਣਾ ਚੁੱਕੇ ਆ, ਰੂਟੀਨ ਬਣਾ ਚੁੱਕੇ ਆ, ਉਹ ਬਿਪਤਾ ਤੋਂ ਡਰਦੇ ਨਹੀਂ, ਕਿਉਂਕਿ ਉਹ ਜਾਣ ਚੁੱਕੇ ਆ ਪ੍ਰਾਰਥਨਾ ਦੇ ਸਵਾਦ ਨੂੰ, ਉਹਨਾਂ ਨੇ ਚੱਖ ਲਿਆ ਆ। ਔਰ ਵਚਨ 'ਚ ਕੀ ਲਿਖਿਆ? ਚੱਖੋ ਅਤੇ ਵੇਖੋ ਯਹੋਵਾ ਭਲਾ ਹੈ। ਉਹਨੇ ਇਹ ਨਹੀਂ ਕਿਹਾ ਦੂਜਿਆਂ ਤੋਂ ਪੁੱਛ ਕੇ ਦੇਖੋ ਯਹੋਵਾ ਕਿੰਨਾ ਭਲਾ ਹੈ, ਪਰ ਕੀ ਕਿਹਾ? ਚੱਖੋ। ਕਿਸੇ ਨੂੰ ਇਹ ਪੁੱਛਣਾ ਕਿ ਦੱਸੀ ਤਾਂ ਇਹ ਸਬਜ਼ੀ ਕਿੰਨੀ ਕੁ ਸਵਾਦ ਆ, ਦੱਸੀ ਇਹ ਅੰਬ ਕਿੰਨਾ ਕੁ ਮਿੱਠਾ ਆ। ਹੋ ਸਕਦਾ ਉਹ ਖੱਟੇ ਨੂੰ ਵੀ ਕਹਿ ਦੇਵੇ ਮਿੱਠਾ ਆ, ਹੋ ਸਕਦਾ ਉਹ ਫਿੱਕੀ ਸਬਜ਼ੀ ਨੂੰ ਵੀ ਕਹਿ ਦੇਵੇ ਵੀ ਬੜੀ ਕਰਾਰੀ ਆ। ਪਰ ਤੁਹਾਨੂੰ ਕਿੱਦਾਂ ਪਤਾ ਲੱਗੂਗਾ ਕਿ ਜਿਹੜਾ ਅੰਬ ਉਹ ਖਾ ਰਿਹਾ ਆ ਉਹ ਮਿੱਠਾ ਆ? ਜਦੋਂ ਤੁਸੀਂ ਆਪ ਚੱਖੋਗੇ। ਪਰਮੇਸ਼ਵਰ ਹੈ ਕਿ ਨਹੀਂ, ਪਰਮੇਸ਼ਵਰ ਭਲਾ ਕਿ ਬੁਰਾ, ਪਰਮੇਸ਼ਵਰ ਕੀ ਕਰਨ ਦੀ ਸਾਮਰਥ ਰੱਖਦਾ, ਇਹ ਤੁਹਾਡਾ ਆਪਣਾ ਓਨ ਐਕਸਪੀਰੀਅੰਸ ਹੋਣਾ ਚਾਹੀਦਾ ਆ, ਤੁਹਾਡਾ ਨਿੱਜੀ ਤਜਰਬਾ ਹੋਣਾ ਚਾਹੀਦਾ ਆ। ਤੁਸੀਂ ਖੁਦ ਪ੍ਰਾਰਥਨਾ ਕਰਕੇ ਜਾਣੋ ਕਿ ਉਹ ਕਿੰਨਾ ਭਲਾ ਆ। ਔਰ ਅੱਜ ਤੁਸੀਂ ਜਾਣੋਗੇ। ਮੈਂ ਪਰਮੇਸ਼ਵਰ ਦੀ ਦਾਸੀ ਅੱਜ ਇਸ ਪਵਿੱਤਰ ਵੇਦੀ ਤੋਂ ਆਪਣੇ ਪਰਮੇਸ਼ਵਰ ਉੱਤੇ ਪੂਰਾ ਈਮਾਨ ਰੱਖਦਿਆਂ ਹੋਇਆਂ ਇਹ ਕਹਿੰਦੀ ਹਾਂ ਕਿ ਜਦੋਂ ਤੁਸੀਂ ਅੱਜ ਆਪਣੇ ਆਪ ਲਈ ਪ੍ਰਾਰਥਨਾ ਕਰੋਗੇ, ਅੱਜ ਹੀ ਗਵਾਹੀਆਂ ਬਣ ਜਾਣਗੀਆਂ ਯਿਸੂ ਮਸੀਹ ਦੇ ਨਾਮ 'ਚ। ਔਰ ਸੱਚਮੁੱਚ ਅੱਜ ਤੁਸੀਂ ਚੱਖੋਗੇ ਔਰ ਵੇਖੋਗੇ ਕਿ ਯਹੋਵਾ ਭਲਾ ਹੈ। ਹਾਲੇਲੂਇਆ। ਸੱਚਮੁੱਚ ਪਰਮੇਸ਼ਵਰ ਭਲਾ ਹੈ। ਇਸ ਲਈ ਆਪਣਾ ਰੂਟੀਨ ਬਣਾਓ ਪ੍ਰੇਅਰ ਕਰਨ ਦਾ। ਜਿਵੇਂ ਦੀਆਂ ਸੰਸਾਰ ਦੀਆਂ ਸਿਚੁਏਸ਼ਨਸ ਆ, ਜਿੱਦਾਂ ਦੀਆਂ ਆਪਾਂ ਨਿੱਤ ਦਿਹਾੜੇ ਖਬਰਾਂ ਸੁਣਦੇ ਆ, ਕਦੀ ਸੁਣਦੇ ਲੜਾਈ ਲੱਗ ਗਈ, ਕਦੀ ਸੁਣਦੇ ਲੜਾਈ ਹਟ ਗਈ, ਕਦੀ ਸੁਣਦੇ ਆ ਵੀ ਇੰਨੇ ਚਿਰ ਨੂੰ ਲੱਗ ਜੂਗੀ, ਮਨ ਆਵਾਜ਼ਾਰ ਹੋ ਜਾਂਦਾ। ਇੱਕ ਹਫਤਾ ਮੈਂ ਰੈਗੂਲਰ ਨਿਊਜ਼ ਹੈਡਲਾਈਨਸ ਚੈੱਕ ਕੀਤੀਆਂ ਔਰ ਹਫਤੇ ਵਿੱਚ ਇੱਕ ਵੀ ਦਿਨ ਇਹੋ ਜਿਹਾ ਨਹੀਂ ਸੀ ਜਿਸ ਦਿਨ ਇਹ ਖਬਰ ਨਾ ਆਈ ਹੋਵੇ ਕਿ ਪੁੱਤ ਨੇ ਪਿਓ ਮਾਰ ਦਿੱਤਾ।
ਮੈਂ ਬਾਹਰਲੀਆਂ ਸਟੇਟਸ ਦੀ ਗੱਲ ਨਹੀਂ ਕਰਦੀ, ਮੈਂ ਪੰਜਾਬ ਦੀ ਗੱਲ ਕਰਦੀ ਹਾਂ। ਕਿਸੇ ਦਿਨ ਖਬਰ ਆ ਰਹੀ ਕਿ ਪੁੱਤ ਨੇ ਕਹੀਆਂ ਮਾਰ ਮਾਰ ਕੇ ਪਿਓ ਮਾਰ ਦਿੱਤਾ, ਕਿਸੇ ਦਿਨ ਖਬਰ ਆ ਰਹੀ ਹੱਥ ਬੰਨ੍ਹ ਕੇ ਨਹਿਰ ਵਿੱਚ ਸੁੱਟ ਦਿੱਤਾ, ਕਿਸੇ ਦਿਨ ਗਲਾ ਘੁੱਟ ਕੇ ਮਾਰ ਦਿੱਤਾ, ਪਤਾ ਨਹੀਂ ਕਿਵੇਂ ਕਿਵੇਂ, ਪਰ ਪੂਰੇ ਵੀਕ ਦੇ ਵਿੱਚ ਇਹ ਖਬਰ ਜਿਹੜੀ ਆ ਇਹ ਮੈਂ ਪੜ੍ਹੀ। ਜਦੋਂ ਅਸੀਂ ਇਦਾਂ ਦੀਆਂ ਖਬਰਾਂ ਸੁਣਦੇ ਆ ਜਾਂ ਪੜ੍ਹਦੇ ਆ, ਮਨ ਬੇਚੈਨ ਹੁੰਦਾ ਆ। ਪਰ ਇਹ ਖਬਰਾਂ ਕਿਹਨਾਂ ਦੇ ਘਰ ਦੀਆਂ ਬਣਦੀਆਂ ਆ? ਜਿਨ੍ਹਾਂ ਦੇ ਘਰਾਂ ਦੇ ਵਿੱਚ ਪਰਮੇਸ਼ਵਰ ਦਾ ਵਾਸ ਨਹੀਂ ਆ। ਘਰ ਦਾ ਮਤਲਬ ਦਿਲ। ਜਿਨ੍ਹਾਂ ਦਿਲਾਂ ਦੇ ਅੰਦਰ ਪਰਮੇਸ਼ਵਰ ਦਾ ਵਾਸ ਨਹੀਂ, ਪਰਮੇਸ਼ਵਰ ਦੀ ਹਜ਼ੂਰੀ ਨਹੀਂ, ਉਹਨਾਂ ਦਿਲਾਂ ਦੇ ਅੰਦਰ ਘੋਰ ਹਨੇਰਾ ਆ। ਪਰ ਸ਼ੁਕਰ ਕਰੋ ਪਰਮੇਸ਼ਵਰ ਦਾ ਕਿ ਉਹਨੇ ਸਾਨੂੰ ਹਨੇਰੇ ਵਿੱਚੋਂ ਕੱਢਿਆ ਤੇ ਚਾਨਣ ਵਿੱਚ ਲੈ ਆਂਦਾ। ਹਾਲੇਲੂਇਆ। ਔਰ ਮੇਰੀ ਹਮੇਸ਼ਾ ਇਹ ਪ੍ਰਾਰਥਨਾ ਰਹੂਗੀ ਔਰ ਤੁਹਾਡੇ ਅੱਗੇ ਬੇਨਤੀ ਰਹੂਗੀ, ਵਚਨ ਦੇ ਵਿੱਚ ਲਿਖਿਆ ਕਿ ਆਪਣੇ ਮਾਤਾ ਪਿਤਾ ਦਾ ਆਦਰ ਕਰ। ਤੇ ਮੇਰੀ ਇਹ ਹੱਥ ਜੋੜ ਕੇ ਸਮੁੱਚੀ ਕਲੀਸਿਆ ਨੂੰ ਬੇਨਤੀ ਆ, ਹੋ ਸਕਦਾ ਕਿ ਤੁਹਾਡੇ ਮਾਤਾ ਪਿਤਾ ਤੁਹਾਡੀਆਂ ਸੋਚਾਂ ਦੇ ਅਨੁਸਾਰ ਗਲਤ ਹੋਣ, ਪਰ ਯਾਦ ਰੱਖਿਓ, ਤੁਸੀਂ ਆਪਣੇ ਮਾਤਾ ਪਿਤਾ ਨੂੰ ਚੁਣ ਕੇ ਨਹੀਂ ਲਿਆ, ਪਰਮੇਸ਼ਵਰ ਨੇ ਉਹਨਾਂ ਨੂੰ ਠਹਿਰਾਇਆ ਕਿ ਉਹ ਤੁਹਾਡੇ ਮਾਤਾ ਪਿਤਾ ਹੋਣ। ਔਰ ਪਰਮੇਸ਼ਵਰ ਦੇ ਹੁਕਮ ਦੇ ਅਨੁਸਾਰ ਔਰ ਇਨਸਾਨ ਹੋਣ ਦੇ ਨਾਤੇ ਸਾਡਾ ਇਹ ਫਰਜ਼ ਬਣਦਾ ਕਿ ਅਸੀਂ ਆਪਣੇ ਮਾਤਾ ਪਿਤਾ ਦਾ ਸਤਿਕਾਰ ਕਰੀਏ। ਇਸ ਲਈ ਸਾਰੀ ਕਲੀਸਿਆ ਹਮੇਸ਼ਾ ਤੱਕ ਆਪਣੇ ਮਾਤਾ ਪਿਤਾ ਦਾ ਸਤਿਕਾਰ ਕਰਦੀ ਰਵੇ, ਭਾਵੇਂ ਉਹ ਬਜ਼ੁਰਗ ਹੋ ਗਏ ਆ, ਹੋ ਸਕਦਾ ਉਹਨਾਂ ਦੇ ਸੁਭਾਅ ਬੱਚਿਆਂ ਜਿਹੇ ਹੋ ਗਏ ਹੋਣ, ਉਹ ਜ਼ਿਆਦਾ ਬੋਲਦੇ ਹੋਣ, ਘੱਟ ਸਮਝਦੇ ਹੋਣ, ਬਹੁਤ ਸਤਾਉਂਦੇ ਹੋਣ, ਚਿੜਚਿੜੇ ਹੋ ਗਏ ਹੋਣ, ਗਾਲਾਂ ਕੱਢਦੇ ਰਹਿੰਦੇ ਹੋਣ, ਤੁਹਾਡੀਆਂ ਕੰਪਲੇਨ ਲੋਕਾਂ ਕੋਲ ਕਰਦੇ ਰਹਿੰਦੇ ਹੋਣ, ਪਰ ਫਿਰ ਵੀ ਉਹ ਤੁਹਾਡੇ ਮਾਤਾ ਪਿਤਾ ਆ। ਉਹਨਾਂ ਨੂੰ ਤਿਆਗਿਓ ਨਾ, ਜੇ ਘਰ ਵਿੱਚ ਮਾਤਾ ਪਿਤਾ ਆ ਪਰ ਤੁਸੀਂ ਉਹਨਾਂ ਦੀ ਸੇਵਾ ਨਹੀਂ ਕਰਦੇ ਤੇ ਬਾਹਰ ਜਾ ਕੇ ਅਸੀਂ ਬਿਰਧ ਆਸ਼ਰਮ ਦੇ ਵਿੱਚ ਚੜਾਵੇ ਚੜਾਉਂਦੇ ਆ, ਜਾਂ ਘਰ ਵਿੱਚ ਅਸੀਂ ਆਪਣੇ ਮਾਤਾ ਪਿਤਾ ਨੂੰ ਰੋਟੀ ਪਾਣੀ ਨਹੀਂ ਪੁੱਛਦੇ ਤੇ ਬਾਹਰ ਅਸੀਂ ਲੰਗਰ ਲਗਾਉਂਦੇ ਆ, ਘਰ ਵਿੱਚ ਅਸੀਂ ਉਹਨਾਂ ਦੀ ਸੇਵਾ ਨਹੀਂ ਕਰਦੇ, ਉਹਨਾਂ ਦੀ ਚਾਦਰ ਨਹੀਂ ਧੋ ਕੇ ਉਹਨਾਂ ਨੂੰ ਦਿੰਦੇ, ਉਹਨਾਂ ਦਾ ਬਿਸਤਰਾ ਨਹੀਂ ਵਿਛਾ ਸਕਦੇ, ਉਹਨਾਂ ਨੂੰ ਚੰਗੇ ਕੱਪੜੇ ਨਹੀਂ ਦੇ ਸਕਦੇ, ਤੇ ਬਾਹਰ ਅਸੀਂ ਧਾਰਮਿਕ ਸਥਾਨਾਂ ਤੇ ਜਾ ਕੇ ਬਹੁਤ ਚੀਜ਼ਾਂ ਚੜਾਉਂਦੇ ਆ, ਬਹੁਤ ਝਾੜ ਪੂੰਝ ਕਰਦੇ ਆ। ਯਾਦ ਰੱਖਿਓ, ਸਾਰਾ ਕੁਝ ਵਿਅਰਥ ਹੋ ਜਾਣਾ ਆ, ਉਹਦਾ ਕੋਈ ਵੀ ਪੁੰਨ ਫਲ ਨਹੀਂ ਮਿਲਣਾ। ਅਗਰ ਤੁਸੀਂ ਚਾਹੁੰਦੇ ਕਿ ਤੁਹਾਡੇ ਹੱਥਾਂ ਦੀ ਕੀਤੀ ਹੋਈ ਸੇਵਾ ਤੁਹਾਡੇ ਲਈ ਫਲ ਲੈ ਕੇ ਆਵੇ, ਤਾਂ ਵਚਨ ਵਿੱਚ ਲਿਖਿਆ, ਜਿਹੜਾ ਸੇਵਾ ਕਰਨਾ ਚਾਹੁੰਦਾ ਪਹਿਲਾਂ ਆਪਣੇ ਘਰ ਦਾ ਪ੍ਰਬੰਧ ਕਰੇ। ਘਰ ਦਾ ਪ੍ਰਬੰਧ ਮਤਲਬ ਪਹਿਲਾਂ ਆਪਣੇ ਘਰ ਦੇ ਵਿੱਚ ਉਸ ਚੀਜ਼ ਨੂੰ ਪੂਰਾ ਕਰੋ। ਬਾਹਰ ਲੰਗਰ ਵੰਡਣ ਦੀ ਥਾਂ ਤੇ ਪਹਿਲਾਂ ਆਪਣੇ ਘਰ ਵਿੱਚ ਲੰਗਰ ਵੰਡੋ। ਬਾਹਰ ਅਸੀਂ ਬਹੁਤ ਹੋ ਸਕਦਾ ਲੰਗਰ ਲਾ ਰਹੇ ਹੋਈਏ, ਪਰ ਜੇ ਕਿਸੇ ਦੀ ਭੈਣ, ਭਰਜਾਈ, ਭੂਆ, ਮਾਸੀ ਜਾਂ ਕੋਈ ਰਿਸ਼ਤੇਦਾਰ ਵਿਧਵਾ ਆ, ਲੋੜਵੰਦ ਆ, ਨਾਜ਼ੁਕ ਹਾਲਾਤਾਂ ਵਿੱਚ ਆ, ਉਹਦੇ ਘਰ ਵਿੱਚ ਅਨਾਜ ਦੀ ਕਮੀ ਆ, ਤਾਂ ਲੰਗਰ ਲਾਉਣ ਨਾਲੋਂ ਪਹਿਲਾਂ ਉਹਦੇ ਘਰੇ ਰਾਸ਼ਨ ਪਵਾ ਕੇ ਦਿਓ, ਜੇ ਬਾਕੀ ਬਚੇ ਤਾਂ ਫਿਰ ਲੰਗਰ ਲਗਾ ਦਿਓ। ਕਿਸੇ ਨੇ ਇੱਕ ਦਿਨ ਰੋਟੀ ਖਾ ਕੇ ਚਲੇ ਜਾਣਾ ਆ ਜਦੋਂ ਅਸੀਂ ਲੰਗਰ ਲਗਾਉਂਦੇ ਆ, ਪਰ ਜਦੋਂ ਤੁਸੀਂ ਜ਼ਰੂਰਤਮੰਦ ਨੂੰ ਦਿੰਦੇ ਹੋ, ਜਿਹੜੀਆਂ ਉਹਦੇ ਅੰਦਰੋਂ ਅਸੀਸਾਂ ਨਿਕਲਣੀਆਂ ਆ, ਬਲੈਸਿੰਗਸ ਨਿਕਲਣੀਆਂ ਆ, ਉਹਨਾਂ ਨੇ ਤੁਹਾਨੂੰ ਪਰਮੇਸ਼ਵਰ ਦੇ ਅੱਗੇ ਜਾਇਜ਼ ਠਹਿਰਾਉਣਾ ਆ। ਔਰ ਸਾਡੀਆਂ ਪ੍ਰਾਰਥਨਾਵਾਂ ਵੀ ਉਦੋਂ ਹੀ ਉੱਤਰ ਲੈ ਕੇ ਆਉਣਗੀਆਂ ਜਦੋਂ ਸਾਡੀ ਪ੍ਰੈਕਟੀਕਲ ਲਾਈਫ ਜਿਹੜੀ ਆ ਉਹ ਸਹੀ ਹੋ ਜੂਗੀ। ਇਸ ਲਈ ਬਹੁਤ ਜ਼ਰੂਰੀ ਆ ਕਿ ਅਸੀਂ ਆਪਣੇ ਘਰ ਵਿੱਚ, ਆਪਣੇ ਘਰਾਣੇ ਦੇ ਵਿੱਚ ਝਾਤੀ ਮਾਰੀਏ, ਪਹਿਲਾਂ ਅਸੀਂ ਉਹ ਪ੍ਰਬੰਧ ਕਰੀਏ, ਪਰ ਪਹਿਲਾਂ ਅਸੀਂ ਆਪਣੇ ਨਿੱਜੀ ਜੀਵਨ ਨੂੰ ਠੀਕ ਕਰੀਏ। ਜਦੋਂ ਸਾਡਾ ਨਿੱਜੀ ਜੀਵਨ ਠੀਕ ਹੋ ਗਿਆ, ਤੁਸੀਂ ਦੇਖਿਓ ਪ੍ਰਾਰਥਨਾ ਤਾਂ ਕਰਨ ਦੀ ਜ਼ਰੂਰਤ ਹੀ ਨਹੀਂ ਪੈਣੀ, ਪਹਿਲਾਂ ਹੀ ਸਭ ਕੁਝ ਹੋਣ ਲੱਗ ਜਾਣਾ ਪਰਮੇਸ਼ਵਰ ਦੇ ਫਜ਼ਲ ਦੇ ਨਾਲ। ਕਿਉਂਕਿ ਜਦੋਂ ਜਦੋਂ ਅਸੀਂ ਉਹਦੇ ਹੁਕਮਾਂ ਤੇ ਚੱਲਣ ਲੱਗ ਜਾਂਦੇ, ਉਹ ਇੱਕ ਭਗਤੀ ਆ। ਉਹਦੇ ਹੁਕਮਾਂ ਨੂੰ ਪੂਰਾ ਕਰਨਾ ਹੀ ਭਗਤੀ ਆ, ਉਹਦੇ ਵਚਨਾਂ ਤੇ ਚੱਲਣਾ ਹੀ ਤਪੱਸਿਆ ਆ। ਜੇ ਅਸੀਂ ਕਿਸੇ ਇੱਕ ਅਵਸਥਾ ਦੇ ਵਿੱਚ ਆਪਣੇ ਆਪ ਨੂੰ ਖੜੇ ਕਰ ਲੈਂਦੇ ਆ, ਬੈਠ ਜਾਂਦੇ ਆ ਧੁੱਪਾਂ ਦੇ ਵਿੱਚ, ਅੱਗਾਂ ਦੇ ਵਿੱਚ, ਪਾਣੀਆਂ ਦੇ ਵਿੱਚ, ਪਰ ਅਸੀਂ ਜ਼ਮੀਨੀ ਲੈਵਲ ਤੇ ਪ੍ਰੈਕਟੀਕਲੀ ਅਸੀਂ ਆਪਣੇ ਜੀਵਨ ਦੇ ਵਿੱਚ ਸਹੀ ਨਾ ਹੋ ਸਕੇ ਤਾਂ ਸਾਰੀ ਮਿਹਨਤ ਵਿਅਰਥ ਆ। ਸੋ ਜਿਹੜੇ ਵੀ ਚਾਹੁੰਦੇ ਆ ਕਿ ਪ੍ਰਾਰਥਨਾਵਾਂ ਉੱਤਰ ਲੈ ਕੇ ਆਉਣ, ਪ੍ਰਾਰਥਨਾ ਸੁਣੀਆਂ ਜਾਣ, ਸਭ ਤੋਂ ਪਹਿਲਾਂ ਉਹ ਆਪਣੀ ਕਰੈਕਸ਼ਨ ਕਰਨਾ ਸ਼ੁਰੂ ਕਰਨ। ਅਰ ਪ੍ਰਾਰਥਨਾ ਕਰਨ ਨਾਲ ਹੁੰਦਾ ਕੀ ਆ? ਬਹੁਤ ਸਾਰੇ ਲੋਕਾਂ ਨੂੰ ਇਹ ਭੁਲੇਖਾ ਆ ਕਿ ਪ੍ਰਾਰਥਨਾ ਕਰਨ ਦੇ ਨਾਲ ਸੁੱਖ ਦੀ ਪ੍ਰਾਪਤੀ ਹੁੰਦੀ ਆ। ਅਸਲ ਵਿੱਚ ਪ੍ਰਾਰਥਨਾ ਕਰਨ ਦੇ ਨਾਲ ਸੁੱਖ ਦੀ ਪ੍ਰਾਪਤੀ ਨਹੀਂ ਹੁੰਦੀ। ਹੈ ਨਾ ਅਜੀਬ ਗੱਲ? ਪ੍ਰਾਰਥਨਾ ਕਰਨ ਵਾਲੇ ਬਹੁਤ ਸਾਰੇ ਲੋਕ ਦੁੱਖਾਂ ਮੁਸੀਬਤਾਂ ਨੂੰ ਫੇਸ ਕਰਦੇ ਆ। ਉਹਨਾਂ ਦਾ ਪ੍ਰਾਰਥਨਾ ਦਾ ਜੀਵਨ ਬਹੁਤ ਅੱਛਾ ਆ, ਪਰ ਉਹਨਾਂ ਦੇ ਘਰ ਦੇ ਹਾਲਾਤ ਦੁਨਿਆਵੀ ਤੌਰ ਤੇ ਇੰਨੇ ਚੰਗੇ ਨਹੀਂ। ਮਤਲਬ ਕਿ ਤੁਸੀਂ ਕਹਿ ਸਕਦੇ ਸਿਰਫ ਹੈਂਡ ਟੂ ਮਾਊਥ ਆ, ਕਿ ਤੋਰੀ ਫੁਲਕਾ ਹੀ ਮਸੀਂ ਚੱਲਦਾ ਆ। ਪਰ ਪ੍ਰਾਰਥਨਾ ਹੋ ਸਕਦਾ ਉਹ 6 ਘੰਟੇ 8 ਘੰਟੇ ਕਰਦੇ ਹੋਣ। ਪ੍ਰਾਰਥਨਾ ਕਰਨ ਦੇ ਨਾਲ ਸੁੱਖ ਦੀ ਪ੍ਰਾਪਤੀ ਨਹੀਂ ਹੁੰਦੀ। ਅਸਲ ਵਿੱਚ ਪ੍ਰਾਰਥਨਾ ਕਰਨ ਦੇ ਨਾਲ ਇਨਸਾਨ ਦੁੱਖ ਤੇ ਸੁੱਖ ਇਹਨਾਂ ਦੋਹਾਂ ਤੋਂ ਉੱਪਰ ਉੱਠ ਜਾਂਦਾ ਆ। ਹਾਲੇਲੂਇਆ। ਸਮਝ ਆਈ ਤੁਹਾਨੂੰ ਗੱਲ? ਪ੍ਰਾਰਥਨਾ ਕਰਨ ਦੇ ਨਾਲ ਇਨਸਾਨ ਦੁੱਖ ਤੇ ਸੁੱਖ ਦੋਵਾਂ ਤੋਂ ਉੱਪਰ ਉੱਠ ਜਾਂਦਾ ਆ। ਜਿਹੜਾ ਇਨਸਾਨ ਸਹੀ ਤਰੀਕੇ ਨਾਲ ਪ੍ਰਾਰਥਨਾ ਕਰਦਾ, ਉਹਨੂੰ ਦੁੱਖ ਦੁੱਖ ਨਹੀਂ ਲੱਗਦਾ। ਜਿਹੜਾ ਇਨਸਾਨ ਸਹੀ ਤਰੀਕੇ ਨਾਲ ਪ੍ਰਾਰਥਨਾ ਕਰਦਾ, ਉਹਨੂੰ ਸੁੱਖ ਦਾ ਘਮੰਡ ਨਹੀਂ ਹੁੰਦਾ। ਉਹਨੂੰ ਪ੍ਰਾਰਥਨਾ ਮਦਦ ਕਰਦੀ ਆ ਇਸ ਕੈਦ ਵਿੱਚੋਂ ਬਾਹਰ ਨਿਕਲਣ ਦੀ। ਅਸਲ ਵਿੱਚ ਸੁੱਖ ਸੁੱਖ ਨਹੀਂ, ਸੁੱਖ ਵੀ ਇੱਕ ਦੁੱਖ ਆ।
ਕਿਉਂਕਿ ਜਦੋਂ ਇਨਸਾਨ ਬਹੁਤ ਸੁਖੀ ਹੁੰਦਾ, ਉਹ ਘਮੰਡੀ ਹੋ ਜਾਂਦਾ ਆ। ਬਹੁਤ ਸੁਖੀ ਹੁੰਦਾ, ਉਹ ਹਰ ਕਿਸੇ ਨੂੰ ਆਪ ਤੋਂ ਨੀਵਾਂ ਸਮਝਦਾ ਆ। ਜਦੋਂ ਬਹੁਤ ਸੌਖਾ ਹੋ ਜਾਂਦਾ, ਉਹ ਕਿਸੇ ਦੇ ਦੁੱਖ ਨੂੰ ਮਹਿਸੂਸ ਹੀ ਨਹੀਂ ਕਰ ਪਾਉਂਦਾ। ਜਦੋਂ ਬਹੁਤ ਸੌਖਾ ਹੋ ਜਾਂਦਾ, ਉਹ ਪਰਮੇਸ਼ਵਰ ਤੋਂ ਦੂਰ ਹੋ ਜਾਂਦਾ ਆ। ਉਹਨੂੰ ਲੱਗਦਾ ਕਿ ਮੈਨੂੰ ਤਾਂ ਹੁਣ ਕਿਸੇ ਚੀਜ਼ ਦੀ ਜ਼ਰੂਰਤ ਹੀ ਨਹੀਂ। ਔਰ ਇਹੀ ਸਭ ਤੋਂ ਵੱਡਾ ਦੁੱਖ ਆ, ਜਿਹੜੀ ਚੀਜ਼ ਪਰਮੇਸ਼ਵਰ ਤੋਂ ਇੱਕ ਇਨਸਾਨ ਨੂੰ ਦੂਰ ਕਰ ਦਵੇ। ਸੋ ਕਈ ਵਾਰੀ ਸੁੱਖ ਵੀ ਦੁੱਖ ਬਣ ਜਾਂਦਾ ਆ। ਦੁੱਖ ਦੁੱਖ ਨਹੀਂ ਆ, ਅਸਲ ਵਿੱਚ ਦੁੱਖ ਅਸਲੀ ਸੁੱਖ ਆ। ਦੁੱਖ ਦੀ ਅਵਸਥਾ ਵਿੱਚ ਇਨਸਾਨ ਆਪਣਿਆਂ ਨੂੰ ਪਹਿਚਾਣਦਾ ਕਿ ਕੌਣ ਅਸਲੀ ਆ ਤੇ ਕੌਣ ਨਕਲੀ ਆ। ਦੁੱਖ ਤੁਹਾਨੂੰ ਜ਼ਿੰਦਗੀ ਦੇ ਤਜਰਬੇ ਦਿੰਦਾ ਆ। ਦੁੱਖ ਵਿੱਚ ਤੁਸੀਂ ਆਲਸ ਵਿੱਚੋਂ ਬਾਹਰ ਨਿਕਲਦੇ ਤੇ ਜ਼ੋਰ ਮਾਰਨਾ ਸਿੱਖਦੇ ਆ। ਦੁੱਖ ਵਿੱਚ ਤੁਸੀਂ ਪਰਮੇਸ਼ਵਰ ਦੇ ਵੱਧ ਨੇੜੇ ਆਉਂਦੇ ਆ। ਦੁੱਖ ਵਿੱਚ ਤੁਸੀਂ ਜ਼ਿਆਦਾ ਮਿਹਨਤ ਕਰਦੇ ਆ। ਦੁੱਖ ਵਿੱਚ ਤੁਸੀਂ ਸੁਚੇਤ ਰਹਿੰਦੇ ਆ। ਪਰ ਅਸਲ ਵਿੱਚ ਦੁੱਖ ਤੇ ਸੁੱਖ ਦੋਵੇਂ ਕੈਦ ਆ। ਕੁਛ ਲੋਕੀ ਦੁੱਖਾਂ ਦੀ ਕੈਦ ਦੇ ਵਿੱਚ ਕੈਦ ਹੋ ਗਏ ਆ, ਕੁਛ ਸੁੱਖਾਂ ਦੀ ਕੈਦ ਵਿੱਚ ਕੈਦ ਹੋ ਗਏ ਆ। ਕਈ ਦੁੱਖ ਤੋਂ ਹਾਰ ਮੰਨ ਕੇ ਪਰਮੇਸ਼ਵਰ ਤੋਂ ਦੂਰ ਹੋ ਗਏ ਵੀ ਮੈਂ ਬਹੁਤ ਦੁਖੀ ਆ, ਰੱਬ ਹੈ ਹੀ ਨਹੀਂ। ਉਹਨੇ ਇਸ ਕਰਕੇ ਪਰਮੇਸ਼ਵਰ ਨੂੰ ਛੱਡਤਾ ਕਿਉਂਕਿ ਉਹ ਦੁਖੀ ਆ। ਤੇ ਕਈ ਬਹੁਤ ਸੌਖੇ ਆ, ਉਹ ਇਸ ਕਰਕੇ ਦੂਰ ਹੋ ਗਏ ਵੀ ਹੁਣ ਮੈਨੂੰ ਪਰਮੇਸ਼ਵਰ ਦੀ ਲੋੜ ਹੀ ਨਹੀਂ। ਜਦੋਂ ਮਨੁੱਖ ਪ੍ਰਾਰਥਨਾ ਕਰਦਾ ਆ ਤਾਂ ਪ੍ਰਾਰਥਨਾ ਮਨੁੱਖ ਨੂੰ ਇੰਨੀ ਕੁ ਸਮਝ ਬਖਸ਼ਣ ਦੇ ਵਿੱਚ ਮਦਦ ਕਰਦੀ ਆ ਕਿ ਦੁੱਖ ਤੇ ਸੁੱਖ ਇਹ ਦੋਵੇਂ ਹੀ ਕੁਛ ਨਹੀਂ ਆ, ਪਰਮੇਸ਼ਵਰ ਇਹਨਾਂ ਤੋਂ ਉੱਪਰ ਹੈ। ਔਰ ਪ੍ਰਾਰਥਨਾ ਕਰਨ ਵਾਲਾ ਵਿਅਕਤੀ ਦੁੱਖ ਵਿੱਚ ਘਬਰਾਉਂਦਾ ਨਹੀਂ ਤੇ ਸੁੱਖ ਵਿੱਚ ਫੁੱਲਦਾ ਨਹੀਂ। ਇਸ ਲਈ ਪ੍ਰਾਰਥਨਾ ਸਿਰਫ ਸੌਖੇ ਹੋਣ ਦੀ ਨਾ ਕਰੋ, ਪ੍ਰਾਰਥਨਾ ਇਸ ਲਈ ਕਰੋ ਕਿ ਤੁਸੀਂ ਦੁੱਖ ਤੇ ਸੁੱਖ ਤੋਂ ਉੱਪਰ ਉੱਠ ਜਾਓ। ਨਾ ਜਾਨ ਸੁੱਖਾਂ ਵਿੱਚ ਸੌਖੀ ਤੇ ਨਾ ਦੁੱਖਾਂ ਵਿੱਚ ਸੌਖੀ।
ਜਾਨ ਨੇ ਸੌਖੇ ਹੋਣਾ ਜਦੋਂ ਦੁੱਖ ਦੁੱਖ ਨਾ ਲੱਗੇ ਤੇ ਸੁੱਖ ਸੁੱਖ ਨਾ ਲੱਗੇ, ਇੱਕ ਆਪਣੀ ਹੀ ਆਨੰਦ ਦੀ ਅਵਸਥਾ ਹੋਵੇ। ਸੋਚ ਕੇ ਦੇਖੋ ਕਿ ਕੋਈ ਦੁੱਖ ਦੀ ਖਬਰ ਆਈ, ਮਨ ਨੂੰ ਫਿਕਰ ਹੀ ਨਹੀਂ ਹੋਇਆ, ਦੁੱਖ ਹੀ ਨਹੀਂ ਲੱਗਾ, ਰੋਇਆ ਨਹੀਂ, ਕਲਪਿਆ ਨਹੀਂ, ਫਿਟਕਾਰਿਆ ਨਹੀਂ, ਭੱਜਿਆ ਨਹੀਂ, ਵਿਲਕਿਆ ਨਹੀਂ, ਸੋਗ ਨਹੀਂ ਕੀਤਾ। ਕਿੰਨੀ ਸਹੀ ਅਵਸਥਾ ਆ। ਔਰ ਕੋਈ ਅਚਾਨਕ ਲਾਟਰੀ ਨਿਕਲਣ ਦੀ ਖਬਰ ਮਿਲੀ, ਕੋਈ ਅਚਾਨਕ ਜੈਕਪਾਟ ਲੱਗ ਗਿਆ, ਕੋਈ ਅਚਾਨਕ ਹੋਰ ਬਹੁਤ ਵੱਡੀ ਖੁਸ਼ੀ ਦੀ ਖਬਰ ਮਿਲੀ, ਤਾਂ ਮਨ ਉਛਲਿਆ ਨਹੀਂ। ਦੋਨੋਂ ਵਿੱਚ ਸਭ ਤੋਂ ਪਹਿਲਾਂ ਮਨ ਪਰਮੇਸ਼ਵਰ ਦੇ ਕੋਲ ਜੁੜਿਆ ਕਿ ਦੁੱਖ ਆਇਆ, ਨੋ ਪ੍ਰੋਬਲਮ, ਇਹ ਕਿੱਦਾਂ ਟਿਕਿਆ ਰਹਿ ਸਕਦਾ? ਜੇ ਸੁੱਖ ਨਹੀਂ ਟਿਕਿਆ ਤਾਂ ਦੁੱਖ ਕਿੱਦਾਂ ਟਿਕਿਆ ਰਹਿ ਸਕਦਾ? ਦੁੱਖ ਤੇ ਸੁੱਖ ਇਹ ਆਉਣ ਤੇ ਜਾਣ ਵਾਲੀਆਂ ਚੀਜ਼ਾਂ ਆ, ਪਰ ਪਰਮੇਸ਼ਵਰ ਸਥਿਰ ਰਹਿਣ ਵਾਲੀ ਅਵਸਥਾ ਦੇ ਵਿੱਚ ਆ। ਅੱਜ ਮਨੁੱਖ ਦੁਖੀ ਕਿਉਂ ਹੁੰਦਾ ਆ? ਹਾਏ ਮੇਰੇ ਨਿਆਣੇ ਬਾਹਰ ਨਹੀਂ ਜਾਂਦੇ, ਸੈੱਟ ਨਹੀਂ ਹੋ ਰਹੇ, ਨਿਆਣੇ ਬਾਹਰ ਚਲੇ ਗਏ, ਹਾਏ ਮੈਨੂੰ ਫੋਨ ਨਹੀਂ ਕਰਦੇ, ਕੰਮ ਨਹੀਂ ਲੱਗਦਾ, ਪੈਸੇ ਨਹੀਂ ਪਾਉਂਦੇ। ਇਹੀ ਚੀਜ਼ਾਂ ਆ ਨਾ ਕਿ ਇਨਸਾਨ ਨੂੰ ਦੁਖੀ ਕਰਦੀਆਂ। ਰਿਸ਼ਤਾ ਨਹੀਂ ਹੋ ਰਿਹਾ, ਮਾੜਾ ਰਿਸ਼ਤਾ ਹੋ ਗਿਆ, ਉਹਨੇ ਇਦਾਂ ਕਹਿਤਾ, ਉਹਨੇ ਇਦਾਂ ਕਹਿਤਾ। ਤੁਸੀਂ ਸੋਚ ਕੇ ਦੇਖੋ ਕਿ ਅਸੀਂ ਕਰ ਕੀ ਰਹੇ ਹਾਂ। ਹਰੇਕ ਇਨਸਾਨ ਨੂੰ ਲੱਗਦਾ ਕਿ ਮੈਂ ਪ੍ਰਾਰਥਨਾ ਕਰ ਰਿਹਾ ਹਾਂ। ਕੀ ਪ੍ਰਾਰਥਨਾ ਕਰ ਰਹੇ ਹਾਂ ਜਾਂ ਸਵਾਰਥੀ ਹੋ ਰਹੇ ਹਾਂ? ਜਿਨ੍ਹਾਂ ਨੂੰ ਅਸੀਂ ਸਹਾਰੇ ਸਮਝਿਆ ਆ, ਪਹਿਲਾ ਸਹਾਰਾ ਮਾਂ ਪਿਓ, ਫਿਰ ਭੈਣ ਭਰਾ, ਫਿਰ ਪਤੀ ਪਤਨੀ, ਫਿਰ ਧੀਆਂ ਪੁੱਤ, ਤੇ ਇੱਕ ਐਡੀਸ਼ਨਲ ਦੋਸਤ ਮਿੱਤਰ। ਇਹੀ ਮਨੁੱਖ ਦੇ ਸਹਾਰੇ ਆ। ਪਰ ਇਹਨਾਂ ਚੋਂ ਕੋਈ ਵੀ ਸਹਾਰਾ ਸਥਿਰ ਨਹੀਂ ਆ। ਸਮੇਂ-ਸਮੇਂ ਤੇ ਇਹ ਸਾਰੇ ਸਹਾਰੇ ਤੁਹਾਡਾ ਸਾਥ ਛੱਡ ਜਾਂਦੇ ਆ।
ਕੋਈ ਸਹਾਰਾ ਮੌਤ ਦੀ ਵਜ੍ਹਾ ਨਾਲ ਵੱਖਰਾ ਹੋ ਗਿਆ, ਕੋਈ ਸਹਾਰਾ ਵਿਆਹ ਸ਼ਾਦੀਆਂ ਦਾ ਕਰਕੇ ਵੱਖਰਾ ਹੋ ਗਿਆ, ਕਿਸੇ ਸਹਾਰੇ ਦੇ ਮਨ ਮੁਟਾਵ ਕਾਰਨ ਬਣ ਗਏ ਦੂਰ ਹੋਣ ਦੇ, ਕੋਈ ਕਿਸੇ ਤਰ੍ਹਾਂ, ਕੋਈ ਕਿਸੇ ਤਰ੍ਹਾਂ। ਤੇ ਜਦੋਂ ਸਾਰੇ ਸਹਾਰੇ ਇਸ ਇਨਸਾਨ ਰੂਪੀ ਵੇਲ ਦੇ ਨਾਲੋਂ ਲੱਥ ਜਾਂਦੇ ਆ, ਤੇ ਫਿਰ ਇਹ ਵੇਲ ਕਿਹਦੇ ਸਹਾਰੇ ਨਾਲ ਤਾਂਹ ਚੜ੍ਹਨਾ ਚਾਹੁੰਦੀ ਆ? ਪਰਮੇਸ਼ਵਰ ਦੇ ਸਹਾਰੇ ਨਾਲ। ਜਦੋਂ ਸਾਰੇ ਸਹਾਰੇ ਸਾਥ ਛੱਡ ਜਾਂਦੇ, ਫਿਰ ਇਨਸਾਨ ਪਰਮੇਸ਼ਵਰ ਵੱਲ ਨੂੰ ਆਉਂਦਾ ਹੈ ਕਿ ਹੁਣ ਤਾਂ ਮੇਰਾ ਕੋਈ ਸਾਥ ਦੇਣ ਵਾਲਾ ਹੀ ਨਹੀਂ ਰਿਹਾ। ਜਦੋਂ ਮਾਤਾ ਪਿਤਾ ਸੀ ਉਦੋਂ ਪਰਮੇਸ਼ਵਰ ਸੀ ਕਿ ਨਹੀਂ? ਹੈ ਸੀ।